ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਥੱਲੇ ਜਿਹੜੀ ਪਹਿਲਵਾਨ ਜੀ ਦੀ ਫੋਟੋ ਦੇਖ ਰਹੇ ਹੋ, ਇਹਨਾਂ ਦਾ ਨਾਮ ਹੈ ਜੀ ਚਮਕੌਰ ਪਹਿਲਵਾਨ ਕਹਿੰਦੇ ਇਹਨਾਂ ਨੂੰ। ਚਮਕੌਰ ਹੱਲਾ ਕਰਕੇ ਇਹਨਾਂ ਦਾ ਅਖਾੜਾ ਵੀ ਹੈ। ਤੇ ਤੁਸੀਂ YouTube ਤੇ ਸਰਚ ਕਰੋਗੇ ਤੇ ਕਾਫੀ ਕੁਸ਼ਤੀ ਵਗੈਰਾ ਵੀ, ਕਾਫੀ ਚੰਗੇ ਚੰਗੇ ਜਿਹੜੇ ਪੰਜਾਬ ਦੇ ਪਹਿਲਵਾਨ, ਹੋਰ ਬਾਹਰ ਦੇ, ਈਰਾਨ ਦੇ ਜਾਂ ਹੋਰ ਵੀ ਆਪਣੇ ਇੰਡੀਆ ਦੇ ਅੱਛੇ ਕਾਫੀ ਪਹਿਲਵਾਨ ਜਿਹੜੇ ਭਾਰਤ ਕੇਸਰੀ ਤੱਕ ਰਹੇ, ਉਹਨਾਂ ਨਾਲ ਵੀ ਕੁਸ਼ਤੀ ਹੋਈ ਇਹਨਾਂ ਦੀ। ਤੇ ਜੀ ਪਿੱਛੇ ਜੇ ਨਾ ਇੱਕ ਚੀਜ਼ ਨੋਟਿਸ ਕਰਨਾ, ਇਹਨਾਂ ਦਾ ਨਾ ਪੰਜਾਬ ਕੋਈ ਮੈਚ ਨਹੀਂ ਹੁੰਦਾ ਇਹਨਾਂ ਦਾ। ਹਿਮਾਚਲ ਚ ਕੇਸਰੀ ਰਹੇ, ਹਰਿਆਣੇ 'ਚ ਵੀ ਖੇਡਦੇ ਆ, ਹੋਰ ਵੀ ਬੜੀਆਂ ਖੇਡਣ ਜਾਂਦੇ ਆ, ਲੇਕਿਨ ਪੰਜਾਬ 'ਚ ਇਹਨਾਂ ਦਾ ਮੈਚ ਨਹੀਂ ਹੁੰਦਾ। ਪੰਜਾਬ ਦੇ ਜਿਹੜੇ ਪਲੇਅਰ ਹੈ, ਉਹਨਾਂ ਨਾਲ ਮੈਚ ਬਾਹਰ ਹੋ ਜਾਂਦੇ ਜਾ ਕੇ, ਲੇਕਿਨ ਪੰਜਾਬ 'ਚ ਇਹਨਾਂ ਦਾ ਮੈਚ ਨਹੀਂ ਹੁੰਦਾ ਕੋਈ ਵੀ। ਵਜ੍ਹਾ ਇਹ ਹੈ ਕਿ ਇਹਨਾਂ ਨੇ ਥੋੜਾ ਜਿਹਾ ਸਪੋਰਟਸ ਵਾਲੇ ਬੰਨੇ ਬੋਲਿਆ ਕਿ ਬਈ ਜਿਹੜੇ ਨਵੇਂ ਮੁੰਡੇ ਆ, ਨਵੇਂ ਬੰਦੇ ਆ, ਉਹਨਾਂ ਵਾਸਤੇ ਬੋਲਿਆ, ਆਵਾਜ਼ ਚੁੱਕੀ ਕਿ ਬਈ ਤੁਸੀਂ ਖੁੱਲੀ ਕੁਸ਼ਤੀ ਕਰਾਓ, ਝੰਡੇ ਦੀ ਕੁਸ਼ਤੀ ਕਰਾਓ, ਜਿਹੜੀ ਬੱਝੀ ਕੁਸ਼ਤੀ ਹੈ ਉਹ ਇੱਕ ਜਾਂ ਦੋ ਕਰਾ ਲਓ, ਵੱਡੀ ਕੁਸ਼ਤੀ, ਵੱਡੀਆਂ ਕੁਸ਼ਤੀਆਂ ਕਰਾ ਲਓ ਇੱਕ ਦੋ, ਜਿਹੜੀ ਬੱਝੀ ਕਰਾਣੀ ਹੈ, ਬਾਕੀ ਖੁੱਲੀ ਕਰਾਓ, ਝੰਡੇ ਦੀ ਕੁਸ਼ਤੀ ਕਰਾਓ। ਤੇ ਕਿਉਂਕਿ ਕੁਸ਼ਤੀ ਵੀ ਸੇਮ ਜਿਵੇਂ ਕਬੱਡੀ ਦਾ ਸਿਸਟਮ ਹੈ, ਕੁਸ਼ਤੀ ਵੀ ਸੇਮ ਐਵੇਂ ਹੀ ਹੈ, ਮਤਲਬ ਕਿ ਸਭ ਕੁਝ ਫਿਕਸ ਹੈ। ਜਿਹੜੇ ਪਹਿਲਵਾਨ ਨੂੰ ਬੁਲਾਇਆ ਜਾਏਗਾ, ਉਹੀ ਕੁਸ਼ਤੀ ਲੜੇਗਾ। ਮੰਨ ਲਓ ਕੋਈ ਵੀ ਪਹਿਲਵਾਨ ਤਿਆਰ ਹੈ, ਉਹ ਆ ਕੇ ਨਹੀਂ ਕਹਿ ਸਕਦਾ ਕਿ ਮੈਂ ਵੀ ਰੈਸਲਰ ਹਾਂ ਜੀ, ਮੈਂ ਕੁਸ਼ਤੀ ਲੜਨਾ ਚਾਹੁੰਦਾ, ਨਹੀਂ ਲੜ ਸਕਦਾ ਉਹ ਵੀ ਐਵੇਂ। ਕੁਸ਼ਤੀ ਵੀ ਸੇਮ ਐਵੇਂ ਹੈ। ਤੇ ਇਹਨਾਂ ਪਹਿਲਵਾਨਾਂ ਨੇ ਜੀ, ਪਹਿਲਵਾਨ ਸਾਹਿਬ ਨੇ ਦੇਖੋ ਕਿੰਨੇ ਵੱਡੇ ਵੱਡੇ ਪਲੇਅਰ ਜਿੰਨੇ ਵੀ ਆ, ਉਹਨਾਂ ਨਾਲ ਖੇਡਿਆ, ਜਿੱਤੇ ਵੀ, ਕਿੰਨੀ ਵਧੀਆ ਵਧੀਆ ਕੁਸ਼ਤੀਆਂ ਇਹਨਾਂ ਦੀਆਂ, ਵੀਡੀਓ ਸਭ ਕੁਝ ਹੈ। ਤੇ ਪੰਜਾਬ 'ਚ ਲੇਕਿਨ ਕੋਈ ਕੁਸ਼ਤੀ ਨਹੀਂ ਕਰਾਉਂਦਾ ਇਹਨਾਂ ਦੀ, ਕੋਈ ਵੀ, ਕਿਸੇ ਪਹਿਲਵਾਨ ਨਾਲ ਨਹੀਂ ਹੁੰਦੀ। ਹਾਲਾਂਕਿ ਪਿੱਛੇ ਜੇ ਇਹਨਾਂ ਨੇ ਜੱਸੇ ਪੱਟੀ ਨੂੰ ਵੀ ਥਾਪੀ ਮਾਰ ਕੇ ਚੈਲੰਜ ਕੀਤਾ ਸੀਗਾ ਕਿ ਬਈ ਮੇਰੇ ਨਾਲ ਕੁਸ਼ਤੀ ਖੇਡ ਲਈ, ਕੁਸ਼ਤੀ ਹੋਈ ਨਹੀਂ, ਕੁਸ਼ਤੀ ਹੋਈ ਨਹੀਂ ਸੀ। ਤੇ ਪੰਜਾਬ ਇਹਨਾਂ ਨੇ ਕਾਫੀ ਓਪਨ ਜਾ ਕੇ ਬੋਲਿਆ ਕਿ ਬਈ ਮੈਂ ਬਾਹਰ ਵੀ ਖੇਡਦਾ ਵਾਂ ਤੇ ਮੈਂ ਪੰਜਾਬ 'ਚ ਵੀ ਖੇਡਾਂਗਾ, ਲੇਕਿਨ ਇਹਨਾਂ ਨੂੰ ਨਹੀਂ ਕਰਾਇਆ ਜਾਂਦਾ। ਤੁਸੀਂ ਪੰਜਾਬ 'ਚ ਘੱਟ ਮੈਚ ਵੇਖੋਗੇ ਇਹਨਾਂ ਦੇ ਪਿਛਲੇ 2-3 ਸਾਲ ਤੋਂ। ਤੇ ਇਹਨਾਂ ਨੇ ਸਿਰਫ ਇਹ ਚੀਜ਼ ਬੋਲੀ ਕਿ ਜਿਹੜੇ ਮੇਰੇ ਨਾਲ ਦੇ ਪਹਿਲਵਾਨ ਜਿਹੜੇ ਹੋਰ ਪ੍ਰੈਕਟਿਸ ਕਰ ਰਹੇ ਆ ਜਾਂ ਉਹ ਕਿੱਥੇ ਜਾਣ। ਉਹ ਪਹਿਲਵਾਨ ਮਤਲਬ ਖੁਰਾਕ ਖਾ ਰਿਹਾ, ਖੁਰਾਕ ਵੀ ਖਾ ਰਿਹਾ, ਐਕਸਰਸਾਈਜ਼ ਕਰ ਰਿਹਾ, ਪ੍ਰੈਕਟਿਸ ਕਰ ਰਿਹਾ ਅਖਾੜੇ 'ਚ, ਲੇਕਿਨ ਉਹਨੂੰ ਕੋਈ ਕੰਪੀਟੀਸ਼ਨ ਲਈ ਉਹ ਕਿੱਥੇ ਜਾਵੇ? ਜਦੋਂ ਸਭ ਕੁਝ ਫਿਕਸ ਹੈ, ਪਹਿਲਾਂ ਤੋਂ ਜਿਹੜੇ ਕਰ ਰਹੇ ਆ ਉਹੀ ਜਾਏਂਗੇ, ਉਹੀ ਖੇਡੇਂਗੇ, ਤੇ ਇਹ ਕਿੱਥੇ ਜਾਏਂਗੇ? ਇਹ ਇਹਨਾਂ ਨੇ ਆਵਾਜ਼ ਚੁੱਕੀ। ਤੇ ਉਹ ਆਵਾਜ਼ ਦਾ ਮਤਲਬ ਕਿ ਇਹਨਾਂ ਦਾ ਇਹ ਬੁਰਾ ਅਸਰ ਹੋਇਆ ਇਹਨਾਂ ਦੇ ਉੱਪਰ ਕਿ ਇਹਨਾਂ ਦੀ ਪੰਜਾਬ 'ਚ ਕੁਸ਼ਤੀ ਬਿਲਕੁਲ ਬੰਦ ਹੋ ਗਈ। ਬਾਹਰ ਦੀ ਸਟੇਟ 'ਚ ਹਿਮਾਚਲ ਵੀ ਇਹਨਾਂ ਦੀ ਕੁਸ਼ਤੀ ਹੁੰਦੀ ਹੈ ਤੇ ਆਪਣਾ ਹਰਿਆਣਾ ਵੀ ਕੁਸ਼ਤੀ ਹੁੰਦੀ ਹੈ। ਬਾਹਰ ਦੇ ਇਹਨਾਂ ਨੂੰ ਬੁਲਾਉਂਦੇ ਆ ਲੋਕੀ, ਕੁਸ਼ਤੀ ਖੁੱਲੀ ਕੁਸ਼ਤੀ ਹੁੰਦੀ ਹੈ, ਜਾਂਦੇ ਆ, ਜਿੱਤ ਕੇ ਵੀ ਆਉਂਦੇ ਆ। ਪਰ ਪੰਜਾਬ 'ਚ ਇਹਨਾਂ ਦੀ ਕੋਈ ਕੁਸ਼ਤੀ ਨਹੀਂ ਕਿਸੇ ਪਹਿਲਵਾਨ ਦੇ ਨਾਲ। ਉਹ ਪੰਜਾਬ ਦੇ ਪਹਿਲਵਾਨਾਂ ਨਾਲ ਬਾਹਰ ਕੁਸ਼ਤੀ ਹੋ ਜਾਂਦੀ ਹੈ, ਪੰਜਾਬ ਤੋਂ ਬਾਹਰ, ਲੇਕਿਨ ਪੰਜਾਬ 'ਚ ਨਹੀਂ।